ਜਮੈਟੋ ਡਿਲਿਵਰੀ ਬਾਇਕਰ ਉੱਤੇ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਡਿਲੀਵਰੀ ਦੌਰਾਨ ਜਾ ਰਹੇ ਜਮੈਟੋ ਨਾਲ ਜੁੜੇ ਯੁਵਕ ਨੂੰ ਕੁਝ ਅਣਪਛਾਤੇ ਨੌਜਵਾਨਾਂ ਨੇ ਰੋਕ ਕੇ ਉਸ ਉੱਤੇ ਇੱਟਾਂ ਨਾਲ ਹਮਲਾ ਕਰ ਦਿੱਤਾ। ਹਮਲੇ ਵਿੱਚ ਜਮੈਟੋ ਬਾਈਕਰ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਅਤੇ ਆਪਣੇ ਅਣਪਛਾਤੇ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਨੂੰ ਪਰਾਂਠਾ ਮਾਰਕੀਟ 'ਚ ਔਡਰ ਪਿਆ ਸੀਗਾ ਅਤੇ ਮੈਂ ਔਡਰ ਲੈਣ ਗਿਆ ਸੀਗਾ। ਉੱਧਰ ਮੈਨੂੰ ਵਿਜੇ ਨਾਮ ਦਾ ਦੋਸਤ ਮਿਲਿਆ ਸੀਗਾ ਅਤੇ ਮੈਨੂੰ ਕਹਿੰਦਾ ਕਿ ਮੈਨੂੰ ਘਰਦਿਆਂ ਨੇ ਕੱਢਤਾ, ਮੈਨੂੰ ਪਰਾਂਠੇ ਖਵਾ ਦੇ। ਅਤੇ ਮੈਂ ਕਿਹਾ ਚੱਲ ਕੋਈ ਨਹੀਂ, ਖਵਾ ਦਿੰਦਾ। ਅਤੇ ਮੈਂ ਪਰਾਂਠੇ ਲਗਵਾਏ ਜੀ ਅਤੇ ਫਿਰ ਪਰਾਂਠੇ ਲਗਵਾ ਕੇ ਮੈਂ ਤਾਂ ਪਰਾਂਠੇ ਖਾਣ ਲੱਗਾ ਜੀ, ਉਹ ਪਤਾ ਨਹੀਂ ਕਿੱਥੇ ਲੰਘ ਗਿਆ। ਫੋਨ ਕਹਿੰਦਾ ਮੈਂ ਆ ਰਿਹਾ ਫੋਨ ਕਰਕੇ, ਅਤੇ ਮੈਂ ਉਹ ਆਇਆ ਨਹੀਂ, ਦਸ ਮਿੰਟ ਲੰਘ ਗਏ ਜੀ। ਅਤੇ ਮੈਂ ਉਹਨੂੰ ਦੇਖਣ ਗਿਆ ਅਤੇ ਦਸ ਪੰਦਰਾਂ ਮਿੰਟ 'ਤੇ ਇੱਟਾਂ ਲੈ ਕੇ ਮੈਨੂੰ ਮਾਰਨ ਲੱਗੇ ਜੀ ਅਤੇ ਲਿਟਾ ਕੇ ਮੈਨੂੰ ਮਾਰਿਆ ਅਤੇ ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਲਿਟਾ ਕੇ ਇੱਟਾਂ ਉੱਟਾਂ ਮਾਰੀਆਂ ਜੀ ਮੇਰੇ। ਫਿਰ ਇੱਕ ਹੋਰ ਵਾਰ ਭੱਜਣ ਦੀ ਕੋਸ਼ਿਸ਼ ਕੀਤੀ ਜੀ, ਜਦੋਂ ਮੈਨੂੰ ਜ਼ਿਆਦਾ ਇੱਟਾਂ ਵੱਜ ਗਈ ਜੀ।
ਹਾਂਜੀ ਹਾਂ, ਸਾਡੇ ਕੋਲ ਅੱਜ ਹਸਪੀਟਲ ਚੋਂ ਮੈਸੇਜ ਆਇਆ ਸੀਗਾ ਉਹਦੀ ਲੜਾਈ ਬਾਰੇ ਤੇ ਮ- ਥਾ- ਇਹ ਆਪਣੇ ਆਈਓ ਨੂੰ ਮੈਂ ਮਾਰਕ ਕਰਤੀ ਹੋਈ ਹੈ ਉਹਦੀ ਐਮਐਲਆਰ, ਜਾ ਕੇ ਬਿਆਨ ਲਿਖ ਕੇ ਜਿਹੜਾ ਵੀ ਕ- ਬਣਦੀ ਕਾਰਵਾਈ ਹੋਊਗੀ, ਕਾਨੂੰਨੀ ਕਾਰਵਾਈ, ਆਪਾਂ ਸਖਤ ਸਖਤ ਅਮਲ ਲਿਆਵਾਂਗੇ।
ਸਰ, ਸੀਸੀਟੀਵੀ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਕਿਰਪਾਨਾਂ ਲੈ ਕੇ ਮੁੰਡੇ ਜਿਹੜੇ ਸਰੇਆਮ ਘੁੰਮ ਰਹੇ ਨੇ ਉਹਦੇ ਕਰੋਨਾ ਮਾਰਕੀਟ ਦੇ ਵਿੱਚ।
ਨਹੀਂ ਜੀ, ਅਜੇ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਅਜੇ ਮੇਰੇ ਧਿਆਨ 'ਚ ਆਈ ਨਹੀਂ ਹੈ। ਜਿਵੇਂ ਹੀ ਮਿਲਦੀ ਹੈ, ਜਿਹੜੀ ਵੀ ਬਣ- ਬਣਦੀ ਕਾਰਵਾਈ ਹੋਊਗੀ, ਜਿਹਦੇ ਜਿਹਦੇ ਖਿਲਾਫ ਵੀ ਬਣਦੀ ਹੋਊਗੀ, ਆਪਾਂ ਜ਼ਰੂਰ ਹੀ ਬਿਲਕੁਲ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਬਿਆਨ ਹੋ ਗਏ ਲੜਕੇ ਦੇ ਕੋਈ?
ਬਿਆਨ ਅਜੇ ਹੋਣੇ ਆ, ਬਿਆਨ ਅਜੇ ਹੋਣੇ ਆ। ਆਈਓ ਗਿਆ ਸੀ ਸਾਡਾ ਤੇ ਉਦੋਂ ਡਾਕਟਰ ਨੇ ਐਡਮਿਟ ਉਹ ਨਹੀਂ ਕੀਤਾ, ਇਸ ਨੂੰ ਫਿਟ ਨਹੀਂ ਦੱਸਿਆ ਤੇ ਜਿਵੇਂ ਹੀ ਬਿਆਨ ਲਿਖਦੇ ਆ ਜੀ, ਆਪਾਂ ਤੁਹਾਡੇ ਧਿਆਨ ਚ ਲਿਆ ਦਾਂਗੇ। ਜੋ ਕੁਝ ਵੀ ਹੋਊਗਾ, ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਊਗਾ, ਕਿਸੇ ਨਾਲ ਕੋਈ।